ਦਰਸ਼ਕੋ, ਫਿਰ ਦੁਬਾਰਾ ਤੁਹਾਡਾ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ। ਜੀ ਡਾਕਟਰ ਸਾਹਿਬ, ਸਾਡੇ ਕੋਲ
ਮੈਂ ਕੁਝ ਮੈਸੇਜੇਸ ਜਿਹੜੇ ਨੇ ਸਾਂਝੇ ਕਰ ਲਾਂ, ਫਿਰ ਟਾਈਮ ਤੁਹਾਡਾ।
ਜੀ।
ਮੇਘਰਾਜ ਸਿੰਘ ਬੜੇ ਦਿਨਾਂ ਬਾਅਦ ਇਹਨਾਂ ਨੇ ਯਾਦ ਫਰਮਾਇਆ, ਲਿਖਦੇ ਨੇ ਡਾਕਟਰ ਸਾਹਿਬ ਜੀ, ਡਾਕਟਰ ਬੀ ਆਰ ਅੰਬੇਦਕਰ ਨੇ ਹਿੰਦੂ ਬ੍ਰਾਹਮਣਾਂ ਬਾਰੇ ਕਿਹਾ ਕਿ ਵੀ ਇਹ ਜਿਹੜੇ ਨੇ ਬ੍ਰਾਹਮਣ ਇੰਨੇ ਤੰਗਦਿਲ ਕਿਉਂ ਨੇ? ਉਹਦਾ ਉਹਨਾਂ ਨੇ ਆਪ ਹੀ ਕਿਹਾ ਕਿ ਇਹ ਇਸ ਲਈ ਕਿ ਦੂਸਰੇ ਲੋਕਾਂ ਦੀ ਖੁਸ਼ੀ ਬਰਦਾਸ਼ਤ ਨਹੀਂ ਕਰ ਸਕਦੇ, ਇਹ ਪਾਗਲ ਤੇ ਨਹੀਂ।
ਨਹੀਂ ਕਰ
ਤੇ ਉਹਨਾਂ ਨੇ ਅੱਗੋਂ ਕਿਹਾ ਕਿ ਵੀ ਉਹਨਾਂ ਕਿਹਾ ਕਿ ਇਹਨਾਂ ਦੇ ਕਲਚਰ ਵਿੱਚ ਹੀ ਹੈ ਦੂਸਰੇ ਦਾ ਹਮੇਸ਼ਾ ਹੀ ਬੁਰਾ ਕਰਨਾ। Khalistan ਜ਼ਿੰਦਾਬਾਦ। ਕਹਿਣਗੇ ਵੈਸੇ ਸਰਵੇ ਭਵੰਤੂ ਸੁਖਿਨः ਸਰਵੇ ਸੰਤੂ ਨਿਰਾਮਿਆ, ਇਹ ਇਹਨਾਂ ਦਾ ਆਈਡੀਅਲ ਹੈ ਕਿ ਸਾਰੇ ਸੁਖੀ ਰਹਿਣ, ਸਾਰੇ ਅਰੋਗ ਰਹਿਣ, ਪਰ ਅਲਟੀਮੇਟਲੀ ਇਹਨਾਂ ਦੇ ਲਈ ਬ੍ਰਾਹਮਣ ਦਾ ਕਲਚਰ ਜਿਹੜਾ ਉਹੀ ਡੋਮੀਨੇਟਿੰਗ ਕਲਚਰ ਹੈ ਤੇ ਖੁਸ਼ੀ ਵੀ ਬ੍ਰਾਹਮਣ ਦੇ ਨਾਲ ਜੁੜੀ ਹੋਈ ਹੈ।
ਜੀ
ਬਾਕੀ ਜਿਹੜੇ ਨੇ ਉਹ ਸਾਰੇ ਸ਼ੂਦਰ ਮੰਨਦੇ ਨੇ, ਕਿਸੇ ਨੂੰ ਮਲੇਛ ਬਣਾ ਦਿਓ, ਕਿਸੇ ਨੂੰ ਅੱਤਵਾਦੀ ਬਣਾ ਦਿਓ।
ਜੀ।
ਨਵਰੂਪ ਸਿੰਘ ਫਤਿਹ ਅਰਜ਼ ਕਰਦੇ ਨੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜਿਆਲੀ ਬੀਬੀ ਫਰੀਦਾ ਖਾਨ, ਗ੍ਰੇਟ ਟਾਕ, ਐਕਸਲੈਂਟ ਡਾਕਟਰ ਸਾਹਿਬ। ਬੀਬੀ ਫਰੀਦਾ ਜੀ, ਅਸੀਂ ਤਾਂ ਸਮਝਦੇ ਸੀ ਤੁਸੀਂ ਐਤਵਾਰ ਵਾਲੇ ਫੰਕਸ਼ਨ ਤੇ ਆਓਗੇ, ਐਤਕੀ ਐਤਕੀ ਤੁਹਾਨੂੰ ਅਸੀਂ ਮਿਸ ਕੀਤਾ, ਬਹੁਤ ਬਹੁਤ ਸ਼ੁਕਰੀਆ।
ਨਹੀਂ ਆਏ ਨਹੀਂ, ਮੈਂ ਵੀ ਮੈਂ ਵੀ ਮਿਸ ਕਰ ਰਹੀ ਸੀ ਉਸ ਦਿਨ।
ਕੁਲਦੀਪ ਸਿੰਘ ਖਾਨ, ਵਾਹਿਗੁਰੂ ਜੀ। ਬਸ਼ਰਤ ਮੁਹੰਮਦ, ਪਾਕਿਸਤਾਨ ਜ਼ਿੰਦਾਬਾਦ, Khalistan ਜ਼ਿੰਦਾਬਾਦ, ਬਹੁਤ ਬਹੁਤ ਸ਼ੁਕਰੀਆ। ਫਲਕ ਸ਼ੇਰ ਬੱਟ, ਨਾਈਸ ਮੈਨ ਡਾਕਟਰ ਸਾਹਿਬ, ਬਹੁਤ ਸ਼ੁਕਰੀਆ ਬੱਟ ਸਾਹਿਬ। ਤੇ ਹੁਣ ਪੋਡੀਅਮ ਤੁਹਾਡੇ ਹਵਾਲੇ।
Thank you doctor ਸਾਹਿਬ। ਸਾਡੇ ਕੋਲ ਈਮੇਲ ਆਈ ਹੈ ਵੀਰ ਸ਼ਰਨਦੀਪ ਸਿੰਘ ਜੀ ਦੀ ਆਸਟ੍ਰੇਲੀਆ ਤੋਂ। ਇਹ ਲਿਖਦੇ ਹਨ, ਡਾਕਟਰ Amarjit Singh ਜੀ ਅਤੇ ਬੀਬੀ ਨੀਲਮ ਕੌਰ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲੇ ਮਾਫੀ ਚਾਹੁੰਦਾ ਹਾਂ ਕਿ ਦੇਰ ਨਾਲ ਲਿਖ ਰਿਹਾ ਹਾਂ। ਮੋਦੀ ਸਰਕਾਰ ਦੁਆਰਾ ਜੋ ਕਰੰਸੀ ਬਦਲਣ ਦਾ ਕੰਮ ਕੀਤਾ ਗਿਆ ਹੈ, ਉਸ ਦਾ ਮਕਸਦ ਇਹ ਹੈ ਕਿ ਜਿਹੜਾ ਕਾਲਾ ਧਨ ਬੇਈਮਾਨ ਲੋਕਾਂ ਨੇ ਇਕੱਠਾ ਕਰਕੇ ਆਪਣੇ ਕੋਲ ਰੱਖਿਆ ਹੋਇਆ ਹੈ, ਉਸ ਨੂੰ ਰਿਕਵਰ ਕਰਕੇ ਸਰਕਾਰ ਆਪਣੇ ਕਬਜ਼ੇ ਵਿੱਚ ਕਰਨਾ ਚਾਹੁੰਦੀ ਹੈ, ਜਿਵੇਂ ਕਿ ਬਹੁਤੇ ਲੋਕ ਸਮਝਦੇ ਹਨ। ਪਰ ਇਸ ਸਕੀਮ ਦਾ ਅਸਲ ਮਕਸਦ ਇਹ ਹੈ ਕਿ ਬੀਜੇਪੀ ਦੂਜੀਆਂ ਰਾਜਨੀਤਿਕ ਪਾਰਟੀਆਂ ਨੂੰ ਫਾਈਨੈਂਸ਼ੀਅਲੀ ਕਮਜ਼ੋਰ ਕਰਕੇ ਬਹੁਤਾ ਪੈਸਾ ਆਪਣੇ ਕਬਜ਼ੇ ਵਿੱਚ ਕਰਨਾ ਚਾਹੁੰਦੀ ਹੈ। ਇਹ ਸਮਝਣਾ ਥੋੜਾ ਮੁਸ਼ਕਿਲ ਹੈ, ਪਰ ਮੈਂ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਦਾ ਹਾਂ। ਜੇਕਰ ਭਾਰਤ ਸਰਕਾਰ ਦੇ ਅਨੁਸਾਰ ਹਜ਼ਾਰ ਬਿਲੀਅਨ ਰੁਪਈਆ ਰਿਜ਼ਰਵ ਬੈਂਕ ਨੇ ਪ੍ਰਿੰਟ ਕੀਤਾ ਹੈ, ਪਰ ਮਾਰਕੀਟ ਵਿੱਚ ਸਿਰਫ ਤਿੰਨ ਸੌ ਬਿਲੀਅਨ ਹੀ ਚੱਲ ਰਿਹਾ ਹੈ। ਇਸ ਦਾ ਮਤਲਬ ਹੈ ਕਿ ਸੱਤ ਸੌ ਬਿਲੀਅਨ ਦੀ ਕਰੰਸੀ ਬਲੌਕ ਪਈ ਹੈ, ਜਿਸ ਵਿੱਚੋਂ ਜ਼ਿਆਦਾ ਪੈਸਾ ਪੰਜ ਸੌ ਤੇ ਹਜ਼ਾਰ ਦੇ ਨੋਟ ਹਨ, ਜੋ ਕਿ ਜ਼ਿਆਦਾਤਰ ਰਾਜਨੀਤਿਕ ਪਾਰਟੀਆਂ ਜਾਂ ਅੰਡਰਵਰਲਡ ਐਂਡ ਡਰੱਗ ਮਾਫੀਆ ਦੇ ਕੋਲ ਹਨ। ਜਿਵੇਂ ਕਿ ਸਭ ਨੂੰ ਪਤਾ ਹੈ ਕਿ ਅੱਗੋਂ ਹਰੇਕ ਪਾਰਟੀ ਦੇ ਆਪਣੇ ਆਪਣੇ ਅੰਡਰਵਰਲਡ ਐਂਡ ਡਰੱਗ ਮਾਫੀਆ ਹਨ, ਜਿਨ੍ਹਾਂ ਰਾਹੀਂ ਇਹ ਪੈਸਾ ਇਲੈਕਸ਼ਨ ਵੇਲੇ ਲੋਕਾਂ ਵਿੱਚ ਵੰਡਿਆ ਜਾਂਦਾ ਹੈ ਤੇ ਵੋਟਾਂ ਦੀ ਖਰੀਦੋ ਫਰੋਖਤ ਕੀਤੀ ਜਾਂਦੀ ਹੈ।
ਪਾਰਟੀਆਂ ਇਹ ਪੈਸਾ ਸਿਰਫ ਇਲੈਕਸ਼ਨ ਜਿੱਤਣ ਲਈ ਹੀ ਵਰਤਦੀਆਂ ਹਨ, ਪਰ ਨਵੀਂ ਕਰੰਸੀ ਪ੍ਰਿੰਟ ਕਰਕੇ ਜੇਕਰ ਓਲਡ ਕਰੰਸੀ ਰੀਪਲੇਸ ਕੀਤੀ ਜਾਵੇ ਤੇ ਦੂਜੀਆਂ ਪਾਰਟੀਆਂ ਦਾ ਪੈਸਾ ਡੈੱਡ ਹੋ ਜਾਂਦਾ ਹੈ। ਦੂਜੇ ਪਾਸੇ ਉਹੀ ਕਾਲਾ ਧਨ ਬੀਜੇਪੀ ਦੇ ਹੱਥ ਵਿੱਚ ਆ ਜਾਂਦਾ ਹੈ, ਜਿਸ ਨਾਲ ਲੰਬੇ ਸਮੇਂ ਤੱਕ ਵੋਟਾਂ ਖਰੀਦ ਕੇ ਲੰਬੇ ਸਮੇਂ ਤੱਕ ਰਾਜ ਕੀਤਾ ਜਾ ਸਕਦਾ ਹੈ। ਹੁਣ ਇਸ ਸਭ ਦਾ ਮਤਲਬ ਸਿਰਫ Punjab ਤੇ ਯੂਪੀ ਦੇ ਇਲੈਕਸ਼ਨ ਜਿੱਤਣਾ ਹੈ, ਨਾ ਕਿ ਕਾਲਾ ਧਨ ਰਿਕਵਰ ਕਰਨਾ ਹੈ। ਧਨ ਪਹਿਲੇ ਵੀ ਕਾਲਾ ਸੀ ਤੇ ਉਹ ਨਵੀਂ ਕਰੰਸੀ ਨਾਲ ਵੀ ਕਾਲਾ ਹੀ ਰਹਿਣਾ ਹੈ, ਪਰ ਫਰਕ ਸਿਰਫ ਇੰਨਾ ਹੈ ਕਿ ਉਸ ਪੈਸੇ ਦੇ ਮਾਲਕ ਬਦਲ ਜਾਣਗੇ। ਲੋਕ ਭਾਵੇਂ ਸਾਰਾ ਦਿਨ ਭੁੱਖੇ ਪਿਆਸੇ ਬੈਂਕ ਅੱਗੇ ਜਾਂ ਏਟੀਐਮ ਅੱਗੇ ਭੇਡਾਂ ਵਾਂਗੂ ਲਾਈਨਾਂ ਬਣਾ ਕੇ ਖਲੋਤੇ ਰਹਿਣ, ਨੇਤਾ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹਨਾਂ ਨੇ ਅਗਲੇ ਪੰਜ ਸਾਲ ਦਾ ਇੰਤਜ਼ਾਮ ਕਰਨਾ ਹੈ ਤੇ ਇਹ ਸੈਟਿੰਗ ਕਰਨੀ ਹੈ ਕਿ ਭੇਡਾਂ ਨੂੰ ਫਿਰ ਮੂਰਖ ਕਿਵੇਂ ਬਣਾਉਣਾ ਹੈ। ਉੱਪਰੋਂ ਜਿਸ ਤਰੀਕੇ ਨਾਲ ਪਲਾਨ ਨੂੰ ਲਾਗੂ ਕੀਤਾ ਗਿਆ ਹੈ ਕਿ ਉਹ ਵੀ ਕਾਬਲੇ ਤਾਰੀਫ ਹੈ। ਮੈਂ ਸੁਣਿਆ ਹੈ ਕਿ ਮੋਦੀ ਨੂੰ ਜਦੋਂ ਰਿਜ਼ਰਵ ਬੈਂਕ ਨੇ ਦੱਸਿਆ ਕਿ ਪਲਾਨ ਤਿਆਰ ਹੋ ਗਿਆ ਹੈ ਤੇ ਉਸ ਤੋਂ ਥੋੜੀ ਦੇਰ ਬਾਅਦ ਹੀ ਇੱਕ ਪ੍ਰੈਸ ਕਾਨਫਰੰਸ ਸੀ, ਜਿਸ ਵਿੱਚ ਗਲਤੀ ਨਾਲ ਉਸਦੇ ਮੂੰਹੋਂ ਨਿਕਲ ਗਿਆ ਕਿ ਪੰਜ ਸੌ ਹਜ਼ਾਰ ਨੋਟ ਬੰਦ ਹੋ ਜਾਣਗੇ, ਕਿਉਂਕਿ ਫੁਕਰੀ ਮਾਰਨ ਦੀ ਆਦਤ ਹੈ ਉਸ ਨੂੰ। ਇਸ ਕਰਕੇ ਹਫੜਾ ਦਫੜੀ ਵਿੱਚ ਇਸ ਨੂੰ ਲਾਗੂ ਵੀ ਕਰਨਾ ਪਿਆ, ਭਾਵੇਂ ਕਿ ਨਵੀਂ ਕਰੰਸੀ ਅਜੇ ਤਿਆਰ ਵੀ ਨਹੀਂ ਸੀ, ਜਿਸ ਦੀ ਘਾਟ ਕਰਕੇ ਲੋਕ ਹੁਣ ਤੱਕ ਵੀ ਲਾਈਨਾਂ ਵਿੱਚ ਲੱਗੇ ਹੋਏ ਹਨ। ਇਸ ਤੋਂ ਪਹਿਲੇ ਵੀ ਇੱਕ ਵਾਰੀ ਭਾਰਤ ਵਿੱਚ ਐਵੇਂ ਹੀ ਮੁਹੰਮਦ ਬਿਨ ਤੁਗਲਕ ਵੱਲੋਂ ਕਰੰਸੀ ਬਦਲੀ ਗਈ ਸੀ, ਪਰ ਉਸ ਤੋਂ ਬਾਅਦ ਸਾਰੀ ਕਰੰਸੀ ਵਾਪਸ ਕੀਤੀ ਗਈ ਤੇ ਡੇਢ ਸੌ ਸਾਲ ਤੱਕ ਮੁਹੰਮਦ ਬਿਨ ਤੁਗਲਕ ਦੀ ਕਬਰ ਤੇ ਉਸ ਕਰੰਸੀ ਦਾ ਢੇਰ ਲੱਗਾ ਰਿਹਾ ਸੀ। ਜੇਕਰ ਹੋ ਸਕੇ ਤੇ ਕਿਸੇ ਦਿਨ ਤੁਸੀਂ ਮੁਹੰਮਦ ਬਿਨ ਤੁਗਲਕ ਦੀ ਜੀਵਨੀ ਆਪਣੇ ਸ਼ੋਅ ਵਿੱਚ ਪੜ੍ਹਿਓ, it's good comedy. ਹੁਣ ਜੇਕਰ ਭਾਰਤ ਵਿੱਚ ਡੈਮੋਕ੍ਰੇਸੀ ਹੁੰਦੀ ਤੇ ਫਿਰ ਕਰੰਸੀ ਬਾਰੇ ਇੱਕ ਬਿੱਲ ਸੰਸਦ ਵਿੱਚ ਪੇਸ਼ ਹੁੰਦਾ, ਫਿਰ ਉਸ ਉੱਤੇ ਬਹਿਸ ਹੁੰਦੀ ਤੇ ਫਿਰ ਜੇਕਰ ਬਿੱਲ ਬਹੁਮਤ ਨਾਲ ਪਾਸ ਹੁੰਦਾ, ਫਿਰ ਕਾਨੂੰਨ ਬਣਦਾ, ਫਿਰ ਤਿਆਰੀ ਹੁੰਦੀ, ਫਿਰ ਕਾਨੂੰਨ ਲਾਗੂ ਹੁੰਦਾ ਤੇ ਫਿਰ ਕਰੰਸੀ ਬਦਲੀ ਜਾਂਦੀ। ਪਰ ਇਹ ਕੋਈ ਡੈਮੋਕ੍ਰੇਸੀ ਨਹੀਂ ਤੇ ਨਾ ਇਹ ਡਿਕਟੇਟਰਸ਼ਿਪ ਹੈ। ਇਹ ਮਿਕਸਡ ਅਪ ਜੂਆ, ਦੜਾ ਸੱਟਾ, ਜਿਸਕੀ ਲਾਠੀ ਉਸਕੀ ਭੈਂਸ ਹੈ ਤੇ ਇਹ ਰਾਜਨੀਤਿਕ ਪਾਰਟੀਆਂ ਨਹੀਂ, ਇਹ ਰਾਜਨੀਤਿਕ ਗੈਂਗਸ ਹਨ। ਹੁਣ ਬੇਈਮਾਨੀ ਤੇ ਖੂਨ ਵਿੱਚ ਹੈ, ਇਹ ਕਿਵੇਂ ਜਾ ਸਕਦੀ ਹੈ? ਹੁਣ ਜੇ ਕਰੰਸੀ ਬਦਲਣ ਦੀ ਲੱਗੇ ਹੀ ਸੀ ਤਾਂ ਦੋ ਹਜ਼ਾਰ ਦੇ ਨੋਟ ਦੀ ਕੀ ਲੋੜ ਸੀ? ਸਾਰੇ ਨੋਟ ਬੰਦ ਕਰਕੇ ਇੱਕੋ ਹੀ ਚਾਰ ਸੌ ਵੀਹ ਦਾ ਚਲਾ ਦਿੰਦੇ, ਨਾਲੇ ਉਹ ਫਿਤਰਤ ਦੇ ਹਿਸਾਬ ਨਾਲ ਪਰਫੈਕਟ ਮੈਚ ਹੋਣਾ ਸੀ। ਜੀ ਰਾਜ ਸਾਹਿਬ।
ਵੀਰ ਸ਼ਰਨਦੀਪ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਆਸਟ੍ਰੇਲੀਆ ਤੋਂ ਲਿਖਿਆ।
ਜੀ।
ਉਹਨਾਂ ਦੀ ਲਿਖਤ ਸੈਲਫ ਐਕਸਪਲੇਨੇਟਰੀ ਹੈ, ਉਹਨਾਂ ਨੇ ਕਾਫੀ ਵੇਰਵੇ ਦੇ ਨਾਲ ਗੱਲਾਂ ਕੀਤੀਆਂ ਨੇ, ਪਰ ਫਿਰ ਵੀ ਕੁਛ ਮੈਂ ਇਹਦੇ ਤੇ ਜ਼ਰੂਰ ਕਮੈਂਟ ਕਰਨਾ ਚਾਹਾਂਗਾ ਕਿ ਵੈਸੇ ਇਹ ਡੀ ਜਿਹੜਾ ਨੋਟਾਂ ਦਾ ਪੰਜ ਸੌ ਹਜ਼ਾਰ ਬੈਨ ਔਰ ਅੱਜ ਇੰਨੇ ਦਿਨ ਬੀਤਣ ਬਾਅਦ ਵੀ ਬੈਂਕਾਂ ਦੀਆਂ ਲਾਈਨਾਂ, ਏ ਟੀ ਐਮ 'ਚ ਪੈਸੇ ਨਹੀਂ ਨੇ।
ਜੀ। ਜੀ।
ਜਿਹੜੇ ਉੱਥੋਂ ਦੇ ਐਕਸਪਰਟਸ ਨੇ, ਉਹਨਾਂ ਦਾ ਕਹਿਣਾ ਵੀ ਜਿਵੇਂ ਨਸਬੰਦੀ ਇੰਦਰਾ ਗਾਂਧੀ ਨੂੰ ਲੈ ਬੈਠੀ ਸੀ ਐਮਰਜੈਂਸੀ ਪੀਰੀਅਡ, ਜਿਵੇਂ ਨੋਟਬੰਦੀ ਨੇ ਇਹਨਾਂ ਦਾ ਭੋਗ ਪਾ ਦੇਣਾ।
ਜੀ।
ਹਾਲਾਂਕਿ ਜਦੋਂ ਅਸੀਂ ਦੇਖਦੇ ਹਾਂ ਕਿ ਚੰਡੀਗੜ੍ਹ ਦੇ ਵਿੱਚ ਚੋਣਾਂ ਹੋਈਆਂ ਨੇ, ਉਹਦੇ 'ਚ ਬੀਜੇਪੀ ਨੂੰ ਚੰਗੀ ਬੜ੍ਹਤ ਮਿਲੀ ਹੈ, ਔਰ ਇਹ ਕਿੰਨਾ ਕੁ ਇਫੈਕਟਿਵ ਹੋਏਗਾ, ਲੋਕਾਂ ਦੀ ਯਾਦਾਸ਼ਤ ਕਿੰਨੀ ਕੁ ਹੁੰਦੀ ਹੈ ਔਰ ਆਮ ਬੰਦੇ, ਆਮ ਲੋਕ ਜਿਹੜੇ ਨੇ ਉਹ ਕਿਵੇਂ ਬ੍ਰੇਨ ਵਾਸ਼ ਕੀਤੇ ਹੋਏ ਨੇ ਹਿੰਦੂਤਵਾ ਦੇ ਏਜੰਡੇ ਦੇ ਥੱਲੇ, ਔਰ ਨੇੜੇ ਜੇ ਆ ਕੇ ਕੋਈ ਹੋਰ ਡਰਾਮੇਬਾਜ਼ੀ ਕਰਨਗੇ।
ਜੀ।
ਵੈਸੇ ਯੂਪੀ Punjab ਦੀਆਂ ਚੋਣਾਂ 'ਚ ਗੱਲ ਸਾਹਮਣੇ ਆ ਜਾਏਗੀ ਕਿ ਕਿੰਨਾ ਕੇਸ ਦਾ ਅਸਰ ਹੁੰਦਾ, ਪਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਇਹ ਸਾਰਾ ਮਾਫੀਆ ਮੋਦੀ ਦਾ। ਹੁਣ ਤੁਸੀਂ ਜੇ ਉਹਨਾਂ ਦੇ ਕੈਂਪੇਨ ਦੇ ਪੀਰੀਅਡ 'ਚ ਦੇਖੋ, ਅੱਛੇ ਦਿਨ ਆਏਂਗੇ ਦੇ ਥੱਲੇ ਸੀ ਕਿ ਵੀਹ ਵੀਹ ਲੱਖ ਰੁਪਈਆ ਸੀ ਕਾਲਾ ਧਨ ਸਵਿਸ ਬੈਂਕਾਂ 'ਚੋਂ ਲਿਆਵਾਂਗੇ। ਉਦੋਂ ਫਿਗਰਸ ਵੀ ਆਈਆਂ ਕਿ ਇੰਨੇ ਸੌ ਬਿਲੀਅਨ ਡਾਲਰ ਇੰਡੀਅਨਸ ਦਾ ਹੈ ਔਰ ਇਹ ਉਹ। ਹੁਣ ਲੋਕ ਤਾਂ ਦੋ ਸਾਲ ਬੀਤਣ ਬਾਅਦ, ਹੁਣ ਤਾਂ ਢਾਈ ਤੋਂ ਵੀ ਲੰਘ ਗਈ ਗੱਲ, ਇਹ ਪੁੱਛਣ ਲੱਗ ਗਏ ਸੀ ਕਿ ਜੀ ਆਏ ਨਹੀਂ ਪੈਸੇ।
ਜੀ।
ਤੇ ਇਹ ਹੁੰਦਾ ਜਿਵੇਂ ਇੱਕ ਜ਼ਮਾਨੇ ਦੇ ਵਿੱਚ ਜਦੋਂ ਅਜੇ ਸਰਜਰੀ ਜਾਂ ਇੰਨੀ ਕੁ ਐਡਵਾਂਸਮੈਂਟ ਨਹੀਂ ਸੀ, ਜੇ ਤੁਹਾਡੇ ਢਿੱਡ ਦੇ ਵਿੱਚ ਪੇਨ ਹੈ, ਜਿਹਨੂੰ ਅੱਜ ਅਪੈਂਡਿਸਾਈਟਸ ਕਹਿ ਲਓ ਜਾਂ ਕੋਈ ਹੋਰ ਹੁੰਦਾ, ਉਹਦਾ ਤਾਂ ਉਹਨਾਂ ਕੋਲ ਇਲਾਜ ਨਹੀਂ ਸੀ, ਢਿੱਡ ਤਾਂ ਖੋਲ੍ਹਦੇ ਨਹੀਂ ਸੀ, ਉਹ ਅਗਲਾ ਜਿਹੜੇ ਪੈਰ ਸਾੜ ਦਿੰਦੇ ਸੀ, ਕਿਉਂਕਿ ਸੜੇ ਦਾ ਇਲਾਜ ਸੀ ਕਿ ਵੀ ਉਹਨੂੰ ਮਲਮਾਂ ਬਣੀਆਂ ਸੀ ਦੂਜੀਆਂ, ਉਹ ਹੁੰਦਾ ਸੀ ਵੀ ਉਹ ਦਰਦ ਭੁੱਲ ਜਾਂਦੇ ਸੀ ਉਹਨੂੰ, ਕਿਉਂਕਿ ਜਦੋਂ ਹੁੰਦੀ ਹੈ ਕਿ ਵੀ ਉਹ ਫਿਰ ਸੜੇ ਦੀ ਦਰਦ ਹੁੰਦੀ ਸੀ ਤਾਂ ਉਹਨੂੰ ਉਹ ਠੀਕ ਕਰ ਦਿੰਦਾ ਸੀ, ਉਹਦਾ ਧਿਆਨ ਦੂਜੇ ਪਾਸੇ ਹੁੰਦਾ ਸੀ।
ਜੀ।
ਸੋ ਐਗਜ਼ੈਕਟਲੀ ਇਸ ਲਾਈਨ ਦੇ ਉੱਤੇ ਅਸੀਂ ਸਮਝਦੇ ਹਾਂ ਵੀ ਜਿਹੜੀਆਂ ਪ੍ਰੋਬਲਮਸ ਲੋਕ ਫੇਸ ਕਰਦੇ ਨੇ, ਕਾਲੇ ਧਨ ਵਾਲੀ ਗੱਲ ਤਾਂ ਇਹ ਆਪ ਕਾਲਾ ਧਨ ਬਣਾਉਣ ਵਾਲੇ ਨੇ, ਬਾਣੀਏ ਸਾਰੇ ਇਕੱਠੇ ਹੋਏ ਹੋਏ ਨੇ, ਸਾਰੇ ਮਫਾਦ।
ਜੀ।
ਹੁਣ ਅਮਿਤ ਸ਼ਾਹ ਦੇ ਉੱਤੇ ਕਿੰਨੇ ਚਾਰਜ ਲੱਗਦੇ ਨੇ, ਆ ਸਹਾਰਾ ਡਾਇਰੀ ਸਾਹਮਣੇ ਆਈ ਹੈ, ਭਾਵੇਂ ਰਾਹੁਲ ਗਾਂਧੀ ਵੀ ਘਟੀਆ ਲੈਵਲ ਦਾ ਇੱਕ ਲੀਡਰ ਵੀ ਨਹੀਂ ਉਹਨੂੰ ਕਹਿਣਾ ਬਣਦਾ, ਪਰ ਉਹਨੇ ਮੋਦੀ ਨੂੰ ਚੈਲੰਜ ਕੀਤਾ ਹੋਇਆ ਵੀ ਤੂੰ ਦੱਸ ਸਹਾਰਾ ਡਾਇਰੀ ਚੋਂ ਕੀ ਨਿਕਲਿਆ ਕੀ ਨਹੀਂ। ਹੁਣ ਸ਼ੀਲਾ ਦੀਕਸ਼ਤ ਦਿੱਲੀ ਦੀ ਚੀਫ ਮਿਨਿਸਟਰ ਬਹੁਤ ਇਮਾਨਦਾਰ, ਉਹਦੇ 'ਚ ਉਹਦਾ ਵੀ ਨਾਂ ਹੈ ਕਿ ਇੰਨੀ ਤਰੀਕ ਨੂੰ ਉਹਨੂੰ ਜਿਹੜਾ ਉਹ ਉਹਦੇ ਉਹਨੂੰ ਜਿਹੜਾ ਇੰਨਾ ਕੁ ਉਹਨਾਂ ਨੇ ਪੈਸੇ ਦਿੱਤੇ, ਜਿਹੜੇ ਨੇ ਇੱਕ ਕਰੋੜ ਕੈਸ਼ ਦਿੱਤਾ।
ਪਨਾਮਾ। ਜੀ।
ਹੁਣ ਕੁੱਲ ਮਿਲਾ ਕੇ ਜਦੋਂ ਅਸੀਂ ਇਹਨਾਂ ਦਾ ਵੇਰਵਾ ਦੇਖਦੇ ਹਾਂ ਕਿ ਇਹ ਤਾਂ ਸਾਰਾ ਇਹਨਾਂ ਦੀ ਹੋਂਦ ਹੀ ਜਿਹੜੀ ਆ ਉਹ ਕਾਲੇ ਧਨ ਦੇ ਉੱਤੇ ਖੜੀ ਹੈ। ਹੁਣ ਇਸ ਸਾਰੇ ਤੋਂ ਬਾਅਦ ਸਵਾਲ ਇਹ ਆਉਂਦਾ, ਉਹਨਾਂ ਨੇ ਅਖੀਰ 'ਚ ਚੰਗਾ ਕੀਤਾ, ਉਹਨਾਂ ਨੇ ਕਿਹਾ ਜੀ ਕੋਈ ਚਾਰ ਸੌ ਵੀਹ ਦੇ ਨੋਟ ਛਾਪੋ, ਵੀ ਹੈ ਹੀ ਤੁਸੀਂ ਚਾਰ ਸੌ ਵੀਹ, ਤੁਹਾਡੀ ਹੋਂਦ ਹੀ ਚਾਰ ਸੌ ਵੀਹ ਦੇ ਉੱਤੇ ਖੜੀ ਹੈ ਔਰ ਤੁਹਾਡੀਆਂ ਕਰਤੂਤਾਂ ਵੀ ਇਹ ਨੇ।
ਜੀ।
ਵੈਸੇ ਲਾਲੂ ਯਾਦਵ ਜਿਹਦਾ ਅੰਦਾਜ਼ ਜ਼ਰਾ ਮਸਕਰਿਆਂ ਵਾਲਾ ਹੁੰਦਾ ਹੈ, ਉਹਨੇ ਮੋਦੀ ਨੇ ਕਿਹਾ ਸੀ ਨਾ ਜੀ ਮੁਝੇ ਸਾਠ ਦਿਨ ਦੋ ਫਿਰ ਮੁਝੇ ਚੌਰਾਹੇ ਮੇ ਖੜਾ ਕਰ ਲੈਣਾ।
ਉਹ ਕਹਿੰਦਾ ਜੀ ਇੰਨੇ ਦਿਨ ਬੀਤ ਗਏ, ਦੱਸੋ ਚੁਰਾਹਾ ਤੁਸੀਂ ਚੁਣੋ ਕਿਹੜੇ ਚੁਰਾਹੇ 'ਚ ਤੁਹਾਨੂੰ ਖੜਾ ਕਰਨਾ ਹੈ ਜੀ, ਤੁਹਾਨੂੰ ਹੁਣ ਸਜ਼ਾ ਦਈਏ। ਔਰ ਇਸ ਸਾਰੇ ਦੇ ਨਾਲ ਅਸੀਂ ਇਹ ਵੀ ਦੇਖਦੇ ਹਾਂ ਮੁਹੰਮਦ ਬਿਨ ਤੁਗਲਕ ਦੀ ਗੱਲ, ਇਵੇਂ ਹੀ ਹੁੰਦੇ ਨੇ ਜਿਹੜੇ ਤੁਗਲਕੀ ਫੈਸਲੇ ਨੇ। ਇਹ ਤਾਂ ਚਲੋ ਇਹ ਉੱਥੇ ਐਕਸਪ੍ਰੈਸ਼ਨ ਹੀ ਹੈ ਕਿ ਵੀ ਇਹ ਤਾਂ ਤੁਗਲਕੀ ਫੈਸਲਾ ਹੈ। ਇਹੋ ਜਿਹੇ ਵੀ ਨੇ, ਰਾਜਧਾਨੀ ਬਦਲ ਕੇ ਇੱਕ ਥਾਂ ਤੋਂ ਦੂਜੀ ਥਾਂ ਲੈ ਗਏ। ਫਿਰ ਇੱਦਾਂ ਦੀਆਂ ਵੀ ਕਹਾਣੀਆਂ ਨੇ, ਚਮੜੇ ਦੇ ਸਿੱਕੇ ਮਾਸ਼ਕੀ ਬਣਿਆ ਇੱਕ ਦਿਨ ਲਈ ਰਾਜਾ ਜਾਂ ਅੱਧੇ ਦਿਨ ਲਈ ਉਹਨੇ ਚਮੜੇ ਦੇ ਸਿੱਕੇ ਚਲਾ ਦਿੱਤੇ। ਔਰ ਹੈ ਤਾਂ ਮੋਦੀ ਦਾ ਇਹ ਫੈਸਲਾ ਵੀ ਔਰ ਜੋ ਬਾਕੀ ਕੁਝ ਵੀ ਕਰ ਰਿਹਾ, ਜਿਵੇਂ ਉਹ ਡੋਬ ਰਿਹਾ ਸਾਰਿਆਂ ਨੂੰ ਹੀ, ਉਹ ਤਾਂ ਜਾਏਗਾ ਤੇ ਤੁਗਲਕ ਦੀ ਕੈਟਾਗਰੀ 'ਚ ਹੀ।
ਜੀ
ਇਹ ਤੁਗਲਕ ਤੋਂ ਵੀ ਵੱਡਾ ਜਿਹੜਾ ਹੈ, ਤੁਗਲਕ ਨੇ ਕੋਈ ਜੰਗਬਾਜ਼ੀ ਨਹੀਂ ਸੀ ਕੀਤੀ ਆਪਣੇ ਲੋਕਾਂ ਨੂੰ, ਇਹ ਤਾਂ ਜੋ ਹਾਲ ਕਰ ਰਿਹਾ ਹੈ ਉਹਦੇ ਤੋਂ ਵੀ ਬਦਤਰ ਹਿਸਟਰੀ ਦੇ ਵਿੱਚ ਜਾਏਗਾ। ਔਰ ਉਹਨਾਂ ਨੇ ਬਿਲਕੁਲ ਠੀਕ ਕਿਹਾ ਸ਼ਰਨਜੀਤ ਸਿੰਘ ਨੇ ਕਿ ਵੀ ਇਹਨੂੰ ਡੈਮੋਕ੍ਰੇਸੀ ਕਹਿਣਾ ਵੀ, ਇਹ ਡੈਮੋਕ੍ਰੇਸੀ ਸ਼ਬਦ ਦਾ ਜਿਹੜਾ ਹੈ ਉਸ ਨੂੰ ਛੋਟਾ ਕਰਨਾ, ਇਹ ਜੂਆਬਾਜ਼ੀ ਹੈ, ਦੜਾ ਹੈ, ਸੱਟਾ ਹੈ, ਔਰ ਇਹ ਜਿਹੜੀ ਸਾਰਾ ਹੀ ਪਾਰਟ ਹੈ ਉਹਦੇ ਥੱਲੇ ਇਹ ਰਨ ਹੋ ਰਿਹਾ। ਹੋਰ ਤਾਂ ਔਰ ਇਹਨਾਂ 'ਚ ਤਾਂ ਕਨਸੈਪਟ ਹੀ ਨਹੀਂ ਡੈਮੋਕ੍ਰੇਸੀ ਦੇ ਵਿੱਚ। ਜਾਂ ਜਿਵੇਂ ਕਦੇ ਉਹ ਅਮਰੀਕਨ ਦੇ ਨਾਲ ਕੋਈ ਮੇਰੀ ਗੱਲ ਹੋਈ ਤਾਂ ਮੈਂ ਕਹਿੰਦਾ ਜੀ ਤੁਸੀਂ ਕਿਉਂ ਇਹ ਲਾਰਜੈਸਟ ਡੈਮੋਕ੍ਰੇਸੀ ਦਾ ਝੂਠ ਖਰੀਦਦੇ ਹੋ?
ਜੀ
ਵੀ ਤੁਹਾਡੀ ਡੈਮੋਕ੍ਰੇਸੀ ਦਾ ਬੇਸ ਇਹ ਹੈ ਕਿ all men are created equal, ਤੇ ਇਹਨਾਂ ਦੀ ਆਈਡੀਓਲੋਜੀ ਦੇ ਆਧਾਰ ਇਹ ਹੈ ਵੀ all men are created unequal।
ਜੀ
ਜਨਮ ਤੋਂ ਹੀ ਕੋਈ ਬਾਹਮਣ ਹੈ, ਕੋਈ ਸ਼ੂਦਰ ਹੈ, ਡੈਮੋਕ੍ਰੇਸੀ ਕਿੱਥੋਂ ਹੋ ਗਈ? ਸੋ ਕੁੱਲ ਮਿਲਾ ਕੇ ਮੈਂ ਸਮਝਦਾ ਵੀ ਇਸ ਸਾਰੇ ਨੇ ਇਹਨਾਂ ਦਾ ਕਾਫੀ ਜਲੂਸ ਕੱਢਿਆ, ਇਨਵੈਸਟਮੈਂਟ ਆਲਮੋਸਟ ਨਾ ਦੇ ਬਰਾਬਰ ਹੈ।
ਜੀ ਜੀ
ਔਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਵੀ ਇਸ ਸਾਰੇ ਚੋਂ, ਇਸ ਕਾਲੇ ਧਨ ਚੋਂ ਇਕੱਲਾ ਬੀਜੇਪੀ ਨਹੀਂ, ਜਦੋਂ ਉਸ ਤੋਂ ਪਹਿਲਾਂ ਇੱਕ ਹਵਾਲਾ ਕਾਂਡ ਨਿਕਲਿਆ ਸੀ ਜਿਹਦੇ 'ਚ ਅਡਵਾਨੀ ਦਾ ਵੀ ਨਾਂ ਆਇਆ, ਦੂਜੇ ਵੀ ਕਿਵੇਂ ਮਨੀ ਲਾਂਡਰਿੰਗ ਹੈ, ਤੇ ਅਟਲ ਬਿਹਾਰੀ ਵਾਜਪਾਈ ਪ੍ਰਾਈਮ ਮਿਨਿਸਟਰ ਹੁੰਦਾ ਸੀ, ਉਹਨੂੰ ਇੱਕ ਪ੍ਰੈਸ ਕਾਨਫਰੰਸ ਪੁੱਛਿਆ ਪੱਤਰਕਾਰ ਨੇ ਜੀ ਕਿ ਤੁਹਾਡਾ ਪਾਰਟੀ ਤੁਹਾਡਾ ਵੀ ਨਾਂ ਵਿੱਚ ਆਉਂਦਾ ਹੈ ਤੇ ਕੀ ਹੈ? ਤਾਂ ਉਹ ਰਿਲੇਟਿਵਲੀ ਇਹਨਾਂ ਨਾਲੋਂ ਇਮਾਨਦਾਰ ਸੀ, ਹਾਲਾਂ ਹੈ ਤਾਂ ਪੱਕਾ ਹਿੰਦੂਤਵੀ ਸੀ। ਔਰ ਮੈਂ ਇੱਕ ਦਿਨ ਦੇਖ ਰਿਹਾ ਸੀ ਕਿ ਜਦੋਂ ਪਾਰਲੀਮੈਂਟਰੀ ਕਮੇਟੀ ਹੁਕਮ ਸਿੰਘ ਦੇ ਵੇਲੇ ਇੰਦਰਾ ਗਾਂਧੀ ਨੇ ਬਣਾਈ, ਜਿਹਨੇ ਰਿਕਮੈਂਡ ਕਰਨਾ ਸੀ ਕਿ ਪੰਜਾਬੀ ਸੂਬਾ ਬਣਨਾ ਚਾਹੀਦਾ ਕਿ ਨਹੀਂ, ਅਟਲ ਬਿਹਾਰੀ ਵਾਜਪਾਈ ਵੀ ਉਹਦਾ member C, and he was the only member ਜਿਹਨੇ ਪੰਜਾਬੀ ਸੂਬੇ ਦੇ ਅਗੇਂਸਟ ਜਿਹੜਾ ਕਿਹਾ ਸੀ।
ਜੀ
ਪਰ ਉਸ ਪ੍ਰੈਸ ਕਾਨਫਰੰਸ ਅਡਵਾਨੀ ਨੇ ਕਿਹਾ, ਹਮਨੇ ਵੀ ਇਸ ਬਹਿਤੀ ਗੰਗਾ ਮੇ ਹਾਥ ਧੋਏ ਹੁਏ ਹੈ। ਹੁਣ ਜਦੋਂ ਇਹ ਕਾਲੇ ਧਨ ਦੀ ਬਹਿਤੀ ਗੰਗਾ ਹੈ, ਇਹ ਗੰਗਾ ਕੀ ਤੁਹਾਡੀ ਗੰਗਾ ਹੀ ਕਾਲੇ ਧਨ ਦੀ ਹੈ, ਤਾਂ ਉਹ ਵੀ ਗੰਗਾ ਵੀ ਗੰਦੀ, ਪੋਲਿਊਟਡ, ਤੁਸੀਂ ਵਿੱਚ ਟੁੱਬੀਆਂ ਲਾਉਣ ਵਾਲੇ ਵੀ ਤੁਸੀਂ ਉਸ ਗੰਦੀ ਗੰਗਾ 'ਚ ਟੁੱਬੀਆਂ ਲਾਉਂਦੇ ਹੋ, ਤੇ ਗੰਦ ਹੀ ਤੁਹਾਡੇ ਸਿਰ ਦੇ ਉੱਤੇ ਹੈ, ਗੰਦ ਹੀ ਤੁਹਾਡੇ ਦਿਮਾਗਾਂ 'ਚ ਹੈ।
ਜੀ
ਔਰ ਇਹ ਕਾਲਾ ਧਨ ਹੀ ਤੁਹਾਡੀ ਜਿਹੜੀ ਹੈ ਉਹ ਤੁਹਾਡੀ ਹੋਂਦ ਹੀ ਇਸ ਕਾਲੇਪਨ ਨਾਲ ਹੈ, ਕਿਉਂਕਿ ਕਰਤੂਤਾਂ ਵੀ ਤੁਹਾਡੀਆਂ ਕਾਲੀਆਂ, ਸੋਚ ਵੀ ਤੁਹਾਡੀ ਕਾਲੀ।
ਜੀ
ਤੇ ਜਿਹਨੂੰ ਗੁਰੂ ਸਾਹਿਬ ਨੇ ਯਾਦ ਕਰਵਾਇਆ ਹੋਇਆ ਕਿ ਭਾਈ ਅਲਟੀਮੇਟਲੀ ਇਹ ਜਿਹੜਾ ਕਾਲਾਪਨ ਹੈ ਇਹ ਤੁਹਾਡਾ ਅੰਦਰ ਔਰ ਬਾਹਰ, ਮਨੋਂ ਕਸੁੱਧਾਂ ਕਾਲੀਆਂ ਬਾਹਰ ਚਿੱਟਵੜੀਆਂ, ਕਿ ਵੀ ਅੰਦਰ ਤੁਸੀਂ ਕਸ਼ੁੱਧ ਹੋ, ਕਾਲੇ ਹੋ, ਬਾਹਰ ਚਿੱਟੇ, ਗੱਲੀਂ ਅਸੀਂ ਚੰਗੀਆਂ ਅਚਾਰੀ ਬੁਰੀਆਂ।
ਜੀ ਅੱਛਾ
ਗੱਲਾਂ ਸਾਡੀਆਂ ਬਹੁਤ ਚੰਗੀਆਂ ਨੇ ਪਰ ਸਾਡਾ ਆਚਾਰ ਵਿਹਾਰ ਮਾੜਾ।
ਜੀ ਡਾਕਟਰ ਸਾਹਿਬ, ਬਿਲਕੁਲ ਤੁਸੀਂ ਹੁਣ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਅੱਜ ਦਾ ਵਿਚਾਰ।
ਸੋ ਅੱਜ ਦੇ ਵਿਚਾਰ ਲਈ ਅਸੀਂ ਪੰਜਵੇਂ ਪਾਤਸ਼ਾਹ ਦਾ ਰਾਗ ਦੇਵ ਗੰਧਾਰੀ ਦਾ ਸ਼ਬਦ ਚੁਣਿਆ।
ਜੀ।
ਪ੍ਰਭ ਜੀ ਤਉ ਪ੍ਰਸਾਦ ਤਉ ਪ੍ਰਸਾਦ ਭਰਮ ਡਾਰਿਓ, ਤੁਮਰੀ ਕਿਰਪਾ ਤੇ ਸਭ ਕੋ ਆਪਣਾ, ਮਨ ਮੈਂ ਇਹ ਵਿਚਾਰਿਓ। ਰਹਾਉ। ਕੋਟ ਅਪਰਾਧ ਮਿਟੇ ਤੇਰੀ ਸੇਵਾ, ਦਰਸ਼ਨ ਦੂਖ ਉਤਾਰਿਓ, ਨਾਮ ਜਪਤ ਮਹਾ ਸੁਖ ਪਾਇਓ, ਚਿੰਤਾ ਰੋਗ ਬਿਦਾਰਿਓ। ਕਾਮ ਕ੍ਰੋਧ ਲੋਭ ਝੂਠ ਨਿੰਦਾ, ਸਾਧੂ ਸੰਗ ਬਿਸਾਰਿਓ, ਮਾਇਆ ਬੰਧ ਕਾਟੇ ਕਿਰਪਾ ਨਿਧ, ਨਾਨਕ ਆਪ ਉਧਾਰਿਓ।
ਉਧਾਰੇ। ਜੀ।
ਇਸ ਸ਼ਬਦ ਦਾ ਮੂਲ ਤੱਤ ਇਹੀ ਹੈ ਕਿ ਜਦੋਂ ਅਸੀਂ ਆਪਣਾ ਆਪ ਰੱਬ ਦੇ ਹਵਾਲੇ ਕਰ ਦਿੰਦੇ ਹਾਂ, ਆਪਣਾ ਆਪ ਵਾਹਿਗੁਰੂ ਦੇ ਹਵਾਲੇ ਕਰ ਦਿੰਦੇ ਹਾਂ, ਤੇ ਫਿਰ ਪ੍ਰਭ ਜੀ ਤਉ ਪ੍ਰਸਾਦ ਭਰਮ ਡਾਰਿਓ। ਮਨ ਦੇ ਵਿੱਚ ਜਿਹੜੀ ਦੁਬਿਧਾ ਚੱਲਦੀ ਹੈ, ਉਧੇੜ ਬੁਣ ਚੱਲਦਾ ਹੈ, ਉਸ ਨੂੰ ਅਸੀਂ ਭਰਮ ਕਹਿੰਦੇ ਹਾਂ, ਡਾਊਟ ਕਹਿੰਦੇ ਹਾਂ, ਸਸਪੀਸ਼ਨ ਕਹਿੰਦੇ ਹਾਂ, ਡਾਈਕੋਟਮੀ ਕਹਿੰਦੇ ਹਾਂ, ਅਨਸਰਟਨਟੀ ਕਹਿੰਦੇ ਹਾਂ।
ਜੀ।
ਤੇ ਗੁਰੂ ਸਾਹਿਬ ਯਾਦ ਕਰਵਾਉਂਦੇ ਨੇ ਕਿ ਜੇ ਰੱਬ ਦੀ ਸ਼ੈਲਟਰ 'ਚ ਚਲੇ ਜਾਈਏ, ਰੱਬ ਦੀ ਪਨਾਹ 'ਚ ਚਲੇ ਜਾਈਏ, ਤਾਂ ਉਹ ਭਰਮ ਡਾਰਿਓ। ਡਾਰਨਾ ਹੁੰਦਾ ਡਿਸਪੈਲ, ਤੇ ਫਿਰ ਤੁਹਾਡੇ ਵਿਚਲਾ ਜਿਹੜਾ ਉਹ ਭਰਮ ਹੈ, ਉਹ ਸਸਪੀਸ਼ਨ ਹੈ, ਉਹ ਦੌੜ ਜਾਂਦਾ ਹੈ। ਤੁਮਰੀ ਕਿਰਪਾ ਤੇ ਸਭ ਕੋ ਆਪਣਾ, ਮਨ ਮੈਂ ਇਹ ਵਿਚਾਰਿਓ। ਤੇ ਜਦੋਂ ਹੇ ਵਾਹਿਗੁਰੂ ਤੇਰੀ ਕਿਰਪਾ ਹੁੰਦੀ ਹੈ, ਫਿਰ ਸਾਰੇ ਹੀ ਆਪਣੇ ਲੱਗਣ ਲੱਗ ਜਾਂਦੇ ਨੇ, ਕਿਸੇ ਨਾਲ ਬੇਗਾਨਗੀ ਦਾ ਅਹਿਸਾਸ ਹੀ ਨਹੀਂ ਹੁੰਦਾ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ।
ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਹੀਂ ਬੇਗਾਨਾ ਹਮਕੋ ਬਨਾਈ।
ਇਹ ਰੱਬ ਦੇ ਰਸਤੇ ਤੇ ਤੁਰਨ ਵਾਲਿਆਂ ਦੀ ਮਾਨਸਿਕ ਸਥਿਤੀ ਹੁੰਦੀ ਹੈ।
ਜੀ।
ਕੋਟ ਅਪਰਾਧ ਮਿਟੇ ਤੇਰੀ ਸੇਵਾ, ਦਰਸ਼ਨ ਦੂਖ ਉਤਾਰਿਓ, ਨਾਮ ਜਪਤ ਮਹਾ ਸੁਖ ਪਾਇਓ, ਚਿੰਤਾ ਰੋਗ ਬਿਦਾਰਿਓ। ਕਿ ਜਦੋਂ ਅਸੀਂ ਰੱਬ ਦੀ ਸਰਵਿਸ ਦੇ ਵਿੱਚ, ਵਾਹਿਗੁਰੂ ਦੇ ਸਰਵਿਸ ਦੇ ਵਿੱਚ, ਉਹਦੀ ਖਲਕਤ ਦੀ ਸੇਵਾ ਦੇ ਵਿੱਚ ਆ ਜਾਂਦੇ ਹਾਂ, ਤੇ ਉਸ ਦੇ ਦਰਸ਼ਨ, ਦਰਸ਼ਨ ਇਹੀ ਨੇ ਜਦੋਂ ਰੱਬ ਤੁਹਾਡੇ ਅੰਦਰ ਹਮੇਸ਼ਾ ਤੁਹਾਡੀ ਯਾਦ 'ਚ ਹੁੰਦਾ ਹੈ, ਦੁੱਖ ਉਤਾਰਿਓ, ਤੁਹਾਡੇ ਸਾਰੇ ਦੁੱਖ ਸੌਰੋਜ਼ ਖਤਮ ਹੋ ਜਾਂਦੇ ਨੇ। ਉਸ ਦੀ ਯਾਦ ਦੇ ਵਿੱਚ ਮਹਾ ਸੁੱਖ ਪਾਇਓ, ਤੁਹਾਡੇ ਅੰਦਰ ਆਨੰਦ ਹੁੰਦਾ ਹੈ, ਸੈਂ- ਉਹ ਇੱਕ ਬਲਿਸਫੁਲਨੈਸ ਹੁੰਦੀ ਹੈ, ਐਕਸਟੈਸੀ ਹੁੰਦੀ ਹੈ।
ਜੀ।
ਚਿੰਤਾ ਰੋਗ ਬਿਦਾਰ, ਬਿਦਾਰ ਹੁੰਦਾ ਕਾਸਟ ਆਊਟ, ਕਿ ਜਿਹੜੀ ਚਿੰਤਾ ਹੈ ਉਹ ਭੱਜ ਜਾਂਦੀ ਹੈ, ਕੋਈ ਵਰੀ ਨਾਂ ਦੀ ਚੀਜ਼ ਨਹੀਂ ਹੁੰਦੀ, ਕਿਉਂਕਿ ਤੁਹਾਡੀ ਪਨਾਹ ਉਹ ਰੱਬ ਹੁੰਦਾ ਹੈ। ਔਰ ਫਿਰ ਜਦੋਂ ਗੁਰੂ ਨਾਨਕ ਸਾਹਿਬ ਯਾਦ ਕਰਾਉਂਦੇ ਨੇ ਕਿ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ, ਜਲ ਮੈਂ ਜੰਤ ਉਪਾਏ ਕੈ ਤਿਨਾ ਵੀ ਰੋਜ਼ੀ ਦੇ।
ਚਿੰਤਾ ਤਿਸ ਕੀ ਹੈ, ਵਿਰੋਧੀ।
ਕਿ ਵੀ ਫਿਰ ਇਸ ਗੱਲ ਦਾ ਫਿਕਰ ਨਹੀਂ ਹੁੰਦਾ ਕਿ ਰੋਜ਼ੀ ਕਿੱਥੋਂ ਆਏਗੀ। ਗੁਰੂ ਸਾਹਿਬ ਨੇ ਕਿਹਾ ਭਾਈ ਪਾਣੀ ਦੇ ਵਿੱਚ ਜਿਨ੍ਹਾਂ ਨੂੰ ਉਹਨੇ ਪੈਦਾ ਕੀਤਾ ਉਹਨਾਂ ਨੂੰ ਵੀ ਉਹ ਰੱਬ ਰੋਜ਼ੀ ਦਿੰਦਾ ਹੈ, ਉਹ ਹਰ ਇੱਕ ਦੇ ਲਈ ਫਿਕਰ ਕਰਦਾ।
ਜੀ।
ਕਾਮ ਕ੍ਰੋਧ ਲੋਭ ਝੂਠ ਨਿੰਦਾ, ਸਾਧੂ ਸੰਗ ਬਿਸਾਰਿਓ, ਮਾਇਆ ਬੰਧ ਕਾਟੇ ਕਿਰਪਾ ਨਿਧ, ਨਾਨਕ ਆਪ ਉਧਾਰਿਓ। ਹੁਣ ਇਹ ਜਿਹੜੀਆਂ ਵਾਈਸਸ ਨੇ, ਜਿਹੜੇ ਵਿਕਾਰ ਨੇ, ਜਿਹੜੀਆਂ ਕਮਜ਼ੋਰੀਆਂ ਨੇ, ਉਹ ਲਸਟ ਹੈ, ਐਂਗਰ ਹੈ, ਲੋਭ ਗਰੀਡ ਹੈ, ਝੂਠ ਹੈ, ਨਿੰਦਿਆ, ਜਿਨ੍ਹਾਂ ਦੇ ਵਿੱਚ ਸਾਡਾ ਮਨ ਉਲਝਿਆ ਰਹਿੰਦਾ ਹੈ।
ਜੀ।
ਇਹਨਾਂ ਸਾਰਿਆਂ 'ਚ ਹੀ ਅਸੀਂ ਆਪਣਾ ਦਿਨ ਗੁਜ਼ਾਰਦੇ ਹਾਂ ਜਾਂ ਜ਼ਿੰਦਗੀ ਸਾਡੀ ਇਹਦੇ 'ਚ ਹੀ ਜਾਂਦੀ ਹੈ। ਗੁਰੂ ਸਾਹਿਬ ਕਹਿੰਦੇ ਨੇ ਕਿ ਵੀ ਜਦੋਂ ਅਸੀਂ ਭਲੇ ਰਸਤੇ ਤੇ ਤਰਦੇ ਹਾਂ, ਰੱਬ ਦੇ ਰਸਤੇ ਤੇ ਤੁਰਦੇ ਹਾਂ, ਫਿਰ ਅਸੀਂ ਸੰਗਤ ਵੀ ਭਲੇ ਲੋਕਾਂ ਦੀ ਕਰਾਂਗੇ, ਜਿਨ੍ਹਾਂ ਦੇ ਸਾਧੂ, ਸੰਤ, ਫਕੀਰ, ਦਰਵੇਸ਼, ਰੱਬ ਦਾ ਬੰਦਾ ਜੁੜਿਆ ਹੋਇਆ ਫਕੀਰ, ਇਹ ਸਾਰੇ ਸ਼ਬਦ ਉਸ ਲਈ ਨੇ। ਕੋਈ ਉਹਦੇ ਪਹਿਰਾਵੇ ਨਾਲ ਤਾਲੁਕ ਨਹੀਂ ਹੁੰਦਾ ਕਿ ਵੀ ਕਿਸੇ ਨੇ ਕਾਲੀ ਕਫਨੀ ਪਾਈ ਹੋਈ ਹੈ, ਖਫਨੀ ਪਾਈ ਹੋਈ ਹੈ, ਜਾਂ ਕਾਲਾ ਚੋਲਾ ਪਾਇਆ ਜਾਂ ਚਿੱਟਾ ਚੋਲਾ ਪਾਇਆ। ਉਹ ਤਾਂ ਬਾਬਾ ਫਰੀਦ ਨੇ ਯਾਦ ਕਰਵਾਇਆ ਕਿ ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਣ ਹੀ ਭਰਿਆ ਮੈਂ ਫਿਰਾਂ, ਲੋਕ ਕਹਿਣ ਦਰਵੇਸ਼।
ਜੀ। ਕਾਲਾ ਮੈਂਡਾ ਵੇ ਲੋਕ ਦਰਵੇਸ਼।
ਬਹੁਤ ਵਾਰ ਇਹ ਜਿਹੜਾ ਪਖੰਡ ਹੈ ਉਹ ਤਾਂ ਇਸ ਕਿਸਮ ਦਾ ਹੈ, ਪਰ ਇੱਥੇ ਉਹਨਾਂ ਭਲੇ ਲੋਕਾਂ ਦੀ ਸੰਗਤ ਦੀ ਗੱਲ ਹੈ ਜਿਨ੍ਹਾਂ ਨੇ ਆਲਰੇਡੀ ਆਪਣੇ ਆਪ ਨੂੰ ਰੱਬ ਦੇ ਰਸਤੇ ਤੇ ਤੋਰ ਕੇ ਇਹਨਾਂ ਵਿਕਾਰਾਂ ਤੋਂ ਛੁਟਕਾਰਾ ਪਾਇਆ ਹੋਇਆ ਹੈ।
ਜੀ।
ਮਾਇਆ ਬੰਧ ਕਾਟੇ ਕਿਰਪਾ ਨਿਧ, ਨਾਨਕ ਆਪ ਉਧਾਰਿਓ। ਜਦੋਂ ਅਸੀਂ ਰੱਬ ਦੀ ਸ਼ਰਨ ਚ ਆ ਜਾਂਦੇ ਹਾਂ, ਉਸ ਦੀ ਸ਼ੈਲਟਰ ਚ ਆ ਜਾਂਦੇ ਹਾਂ, ਉਸ ਦੀ ਪਨਾਹ ਚ ਆ ਜਾਂਦੇ ਹਾਂ, ਤੇ ਪੰਜਵੇਂ ਨਾਨਕ ਯਾਦ ਕਰਵਾਉਂਦੇ ਨੇ ਕਿ ਫਿਰ ਰੱਬ ਸਾਡੇ ਅੰਦਰੋਂ ਕਿਰਪਾ ਨਿਧ ਹੈ, ਰਹੀਮ ਜਿਹਨੂੰ ਕਹਿੰਦੇ ਨੇ, ਰਹਿਮ ਕਰਨ ਵਾਲਾ, ਕਰਮ ਕਰਨ ਵਾਲਾ, ਕਰਮਵੰਤ, ਕਿ ਉਹ ਫਿਰ ਕਿਰਪਾ ਕਰਕੇ ਆਪਣੀ ਬਖਸ਼ਿਸ਼ ਕਰਕੇ ਮਾਇਆ ਬੰਦ ਕਰ, ਜਿਹੜੀ ਸਾਡੇ ਮਨ ਦੇ ਅੰਦਰ ਮੈਟੀਰੀਅਲਿਜ਼ਮ ਦੀ, ਦੁਨੀਆਦਾਰੀ ਦੀ ਪਕੜ ਹੁੰਦੀ ਹੈ, ਉਸ ਨੂੰ ਰੱਬ ਖੁਦ ਹੀ ਕੱਟ ਦਿੰਦਾ।
ਜੀ।
ਨਾਨਕ ਆਪ ਉਧਾਰਿਓ ਦਾ ਮਤਲਬ ਹੈ ਜਿਵੇਂ ਕੋਈ ਚੀਜ਼ ਚਿੱਕੜ 'ਚ ਡਿੱਗੀ ਹੁੰਦੀ ਹੈ ਤੇ ਜਦੋਂ ਕੋਈ ਉਸ ਨੂੰ ਕੱਢ ਲਏ ਉਸ ਚਿੱਕੜ 'ਚੋਂ, ਉਸ ਦਾ ਉਧਾਰ ਕਰਨਾ, ਉਸ ਨੂੰ ਫ੍ਰੀ ਕਰ ਦੇਣਾ ਕਿਸੇ ਵੀ ਇਸ ਕਿਸਮ ਦੀ ਐਂਟੈਂਗਲਮੈਂਟ ਤੋਂ, ਕਿਸੇ ਵੀ ਕਿਸਮ ਦੀ ਵਾਇਸ ਤੋਂ, ਔਰ ਉਹ ਫਿਰ ਆਨੰਦ ਦੇ ਵਿੱਚ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਇਸ ਸਟੇਜ ਨੂੰ ਪ੍ਰਾਪਤ ਹੁੰਦੇ।
ਜੀ। ਸਤਿਗੁਰੂ ਮੈਂ ਪਾਇਆ। ਜੀ ਡਾਕਟਰ ਸਾਹਿਬ, ਬਿਲਕੁਲ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦੀਆਂ ਵਿਚਾਰਾਂ ਤੇ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਤੋਂ ਪਹਿਲਾਂ ਕਿ ਆਪਣੇ ਦਰਸ਼ਕਾਂ ਕੋਲ ਲਈਏ ਇਜਾਜ਼ਤ, ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ T V eighty-four ਨੂੰ ਇਹਨਾਂ ਗੈਜ਼ਟ ਤੇ ਦੇਖ ਸਕਦੇ ਹੋ, ਜਿਸ ਤਰ੍ਹਾਂ ਕਿ ਸਪੈਕਟਰਮ, ਫੇਸਬੁੱਕ, ਜਾਦੂ, ਰੋਕੂ ਤੇ ਬੈਲ ਪੰਜ ਕੈਨੇਡਾ, T V eighty-four ਦੀ ਐਪ ਰਾਹੀਂ, ਤੇ ਤੁਸੀਂ ਆਨਲਾਈਨ ਸਟ੍ਰੀਮਿੰਗ ਤੇ ਵੀ ਦੇਖ ਸਕਦੇ ਹੋ। ਗਲੋਬਲ ਸੀ ਪੀ ਐਨ ਐਪ ਦੇ ਰਾਹੀਂ ਵੀ ਤੁਸੀਂ ਇਸ T V eighty-four ਨੂੰ ਦੇਖ ਸਕਦੇ ਹੋ। ਤੇ ਹੁਣ ਤੁਸੀਂ ਸਾਨੂੰ ਦਿਓ ਇਜਾਜ਼ਤ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ ਹੈ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਆਗਿਆ ਦਿਓ। ਦੇਖਦੇ ਰਹੋ T V eighty-four। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।